ਭਾਈ ਅਵਤਾਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬਹਾਦਰ ਗੜ੍ਹ ਸਾਹਿਬ ਤੋਂ ਅਸੀਂ ਉਹਨਾਂ ਤੋਂ ਇਤਿਹਾਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਦੋ ਵਾਰ ਪਏ। ਪੂਰਬ ਦੀ ਯਾਤਰਾ ਦੇ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਸਥਾਨ ਤੇ ਆਏ। ਇੱਥੋਂ ਦਾ ਨਵਾਬ ਸੈਫਦੀਨ ਬੜੀ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਨੂੰ, ਕਿਉਂਕਿ ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਸਤਿਗੁਰਾਂ ਦੇ ਮਹਿਲ ਮਾਤਾ ਗੁਜਰੀ ਜੀ, ਗੁਰੂ ਸਾਹਿਬ ਜੀ ਦੇ ਮਾਤਾ ਮਾਤਾ ਨਾਨਕੀ ਜੀ, ਤਿੰਨ ਸੌ ਸਿੱਖਾਂ ਦਾ ਜਥਾ ਗੁਰੂ ਸਾਹਿਬ ਜੀ ਦੇ ਨਾਲ ਸੀ ਉਸ ਵੇਲੇ ਜਦੋਂ ਪੂਰਬ ਦੀ ਯਾਤਰਾ ਨੂੰ ਗਏ ਨੇ। ਭਾਈ ਨੱਥੂ ਰਾਮ ਦਾ ਰਬਾਬੀ ਜਥਾ ਸਤਿਗੁਰਾਂ ਦੇ ਨਾਲ ਸੀ। ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਸੈਫਦੀਨ ਆਪਣੇ ਮਹਿਲਾਂ ਵਿੱਚ ਲੈ ਕੇ ਗਿਆ, ਬੜੀ ਸੇਵਾ ਕੀਤੀ। ਨੌ ਦਿਨ ਸਤਿਗੁਰੂ ਜੀ ਉਸ ਸਮੇਂ ਇੱਥੇ ਰਹੇ। ਫਿਰ ਸਤਿਗੁਰੂ ਜੀ ਅੱਗੇ ਜਿਵੇਂ ਪੂਰਬ ਦੀ ਯਾਤਰਾ ਨੂੰ ਗਏ ਨੇ। ਜਦੋਂ ਕਸ਼ਮੀਰੀ ਪੰਡਤਾਂ 'ਤੇ ਅੱਤਿਆਚਾਰ ਹੋਇਆ, ਔਰੰਗਜ਼ੇਬ ਦਾ ਜ਼ੁਲਮ ਰੂਪੀ ਹੜ੍ਹ ਜਿਹੜਾ ਵਗ ਰਿਹਾ ਸੀ, ਤੋਂ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਵਿਖੇ ਸਤਿਗੁਰਾਂ ਦੇ ਦਰਬਾਰ ਵਿਖੇ ਆ ਕੇ ਫਰਿਆਦੀ ਹੋਏ। ਮਹਾਰਾਜ ਜੀ, ਔਰੰਗਜ਼ੇਬ ਦੇ ਜ਼ੁਲਮ ਰੂਪੀ ਹੜ੍ਹ ਨੂੰ ਠੱਲ੍ਹ ਪਾਉਣ ਵਾਸਤੇ ਸਤਿਗੁਰੂ ਜੀ ਕਸ਼ਮੀਰੀ ਪੰਡਤਾਂ ਦਾ ਜੋ ਤਿਲਕ ਅਤੇ ਜੰਜੂ ਪੂੰਝਿਆ ਲਾਹਿਆ ਜਾ ਰਿਹਾ ਹੈ, ਉਹਦੀ ਰੱਖਿਆ ਕਰਨ ਵਾਸਤੇ ਪੰਜ ਸਿੱਖਾਂ ਦੇ ਨਾਲ ਸਤਿਗੁਰੂ ਜੀ ਅਨੰਦਪੁਰ ਸਾਹਿਬ ਤੋਂ ਚੱਲਦੇ ਇਸ ਸਥਾਨ 'ਤੇ ਆ ਕੇ ਜਦੋਂ ਮਹਾਰਾਜ ਜੀ ਬਿਰਾਜਮਾਨ ਹੋਏ, ਸਤਿਗੁਰਾਂ ਦੇ ਨਾਲ ਦੀਵਾਨ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ, ਸਤਿਗੁਰਾਂ ਦੇ ਪਿਆਰੇ ਪੰਜ ਸਿੱਖ। ਤੋ ਸੈਫਦੀਨ ਨੇ ਫਿਰ ਆ ਕੇ ਮਹਾਰਾਜ ਜੀਆਂ ਦੇ ਚਰਨ ਪਰਸੇ ਔਰ ਸੰਗਤਾਂ ਨੇ ਭਾਵਨਾ ਦੇ ਨਾਲ ਬੇਨਤੀ ਕੀਤੀ, ਮਹਾਰਾਜ ਵੀ ਹੁਣ ਤਾਂ ਚਮਾਸਾ ਜਿਹੜਾ ਸ਼ੁਰੂ ਹੋ ਗਿਆ, ਆਪ ਜੀ ਕਿਰਪਾ ਕਰੋ, ਸਾਰਾ ਚਮਾਸਾ ਇੱਥੇ ਹੀ ਰਹੋ। ਪ੍ਰੇਮ ਇੰਨਾ ਸੀ ਕਿਉਂਕਿ ਸਤਿਗੁਰੂ ਜੀ ਜਿੱਥੇ ਭਾਵਨਾ ਹੈ, ਪ੍ਰੇਮ ਹੈ, ਖਿੱਚ ਕਰਕੇ ਸੰਗਤਾਂ ਦੀ ਬੇਨਤੀ ਪ੍ਰਵਾਨ ਕੀਤੀ। ਤਿੰਨ ਮਹੀਨੇ ਦੋ ਦਿਨ ਸਤਿਗੁਰੂ ਜੀ ਇੱਥੇ ਰਹੇ। ਫਿਰ ਸਤਿਗੁਰੂ ਜੀ ਚਮਾਸੇ ਤੋਂ ਬਾਅਦ ਇਸ ਸਥਾਨ ਤੋਂ ਅੱਗੇ ਰਵਾਨਾ ਹੋਏ। ਸਾਰੀਆਂ ਸੰਗਤਾਂ ਨੇ ਇਲਾਕੇ 'ਚ ਵੱਖ-ਵੱਖ ਥਾਵਾਂ 'ਤੇ ਮਹਾਰਾਜ ਜੀ ਵਿਚਰੇ ਔਰ ਭਾਵਨਾ ਦੇ ਨਾਲ ਸਤਿਗੁਰਾਂ ਨੇ ਸੇਵਾ ਕੀਤੀ। ਇਸ ਸਥਾਨ 'ਤੇ ਜੋ ਸੈਫਦੀਨ ਨੂੰ ਉਪਦੇਸ਼ ਬਖਸ਼ਿਸ਼ ਕੀਤਾ, ਉਹ ਇਹ ਸੀ ਕਿ ਅੱਲਾ ਨੂੰ ਯਾਦ ਰੱਖਣਾ, ਫਕੀਰ ਦੀ ਸੇਵਾ ਕਰਨੀ, ਮਨ ਨੀਵਾਂ ਰੱਖਣਾ, ਤੁਹਾਨੂੰ ਸਦਾ ਹੀ ਆਨੰਦ ਬਣਿਆ ਰਹੇਗਾ। ਇਹ ਉਪਦੇਸ਼ ਦੇ ਕੇ ਸਤਿਗੁਰੂ ਜੀ ਅੱਗੇ ਗਏ। ਇਸ ਸਥਾਨ 'ਤੇ ਦੋ ਵੱਡੇ ਸਮਾਗਮ ਭਾਵਨਾ ਦੇ ਨਾਲ ਸੰਗਤਾਂ ਮਨਾਉਂਦੀਆਂ ਨੇ। ਵਿਸਾਖੀ ਦਾ ਦਿਹਾੜਾ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ, ਅੰਮ੍ਰਿਤ ਸੰਚਾਰ ਵੀ ਇਸ ਸਥਾਨ 'ਤੇ ਹੁੰਦਾ ਹੈ। ਔਰ ਉਹ ਦਿਨ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ, ਸੋਲਾਂ ਹਾੜ ਦਾ ਦਿਨ, ਵਿਸ਼ਾਲ ਨਗਰ ਕੀਰਤਨ ਇਸ ਸਥਾਨ ਤੋਂ ਆਰੰਭ ਹੁੰਦਾ ਹੈ ਔਰ ਦੂਸਰੇ ਦਿਨ ਗੁਰਮਤਿ ਦੀਵਾਨ ਸਜਦੇ ਨੇ। ਦੋ ਸਮਾਗਮ ਜਿਹੜੇ ਹਨ, ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ, ਉਹ ਵੀ ਸੰਗਤਾਂ ਸ਼ਰਧਾ ਭਾਵਨਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਪ੍ਰਬੰਧ। ਇਲਾਕੇ ਦੀਆਂ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਕਰਕੇ ਮਹਾਰਾਜ ਜੀਆਂ ਦੇ ਚਰਨ ਪਰਸਦੀਆਂ ਨੇ। ਸਾਹਮਣੇ ਦੋ ਅਸਥਾਨ ਬਣੇ ਹੋਏ ਨੇ, ਜੋ ਕਿ ਬਾਬਾ ਦੂਧਾਧਾਰੀ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਥਾਨ ਦੀ ਸੇਵਾ ਕਰਦੇ ਸਨ। ਮਹਾਰਾਜਾ ਕਰਮ ਸਿੰਘ ਦੇ ਵੇਲੇ ਜਦੋਂ ਮਹਾਰਾਜਾ ਕਰਮ ਸਿੰਘ ਇਸ ਸਥਾਨ ਦੇ ਦਰਸ਼ਨ ਕਰਨ ਵਾਸਤੇ ਆਇਆ ਤਾਂ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕੀਤੇ। ਅਠਾਰਾਂ ਸੌ ਤੇਈ ਈਸਵੀ ਦਾ ਤਕਰੀਬਨ ਸਮਾਂ ਹੈ। ਤੋ ਮਹਾਂਪੁਰਸ਼ ਕਹਿਣ ਲੱਗੇ ਵੀ ਅਸੀਂ ਲੱਖ ਰੁਪਈਆ ਦੇਖਣਾ ਵੀ ਕਿਹੋ ਜਿਹਾ ਹੁੰਦਾ ਹੈ। ਮਹਾਰਾਜਾ ਕਰਮ ਸਿੰਘ ਨੇ ਅਸ਼ਰਫੀਆਂ ਮੰਗਵਾਈਆਂ, ਮੋਹਰਾਂ ਮੰਗਵਾ ਕੇ ਬਾਬਾ ਜੀ ਦੇ ਸਾਹਮਣੇ ਲਿਆ ਕੇ ਢੇਰੀ ਕਰ ਦਿੱਤੀਆਂ ਵੀ ਆਹ ਲੱਖ ਰੁਪਈਆ ਇੰਨਾ ਕੁ ਹੁੰਦਾ ਹੈ। ਮਹਾਂਪੁਰਸ਼ ਕਹਿਣ ਲੱਗੇ ਵੀ ਭਾਈ ਇਹ ਸਾਡੇ ਕਿਸੇ ਕੰਮ ਦਾ ਨਹੀਂ, ਵੀ ਲੈ ਜਾਓ। ਕਹਿਣ ਲੱਗੇ ਨਹੀਂ ਮਹਾਰਾਜ ਵੀ ਇਹ ਤਾਂ ਤੁਹਾਡੀ ਸੇਵਾ ਵਿੱਚ ਆ ਗਿਆ। ਤੇ ਸਤਿਗੁਰੂ ਜੀ ਫਿਰ ਮਹਾਂਪੁਰਸ਼ ਕਹਿਣ ਲੱਗੇ ਵੀ ਜੇ ਸੇਵਾ ਕਰਨੀ ਹੈ ਫਿਰ ਮਹਾਰਾਜ ਦਾ ਅਸਥਾਨ ਬਣਾਉਣਾ ਕਰੋ, ਕਿਉਂਕਿ ਪਹਿਲਾਂ ਕੇਵਲ ਸੈਫਦੀਨ ਨੇ ਸਤਿਗੁਰਾਂ ਦੀ ਯਾਦ ਵਿੱਚ ਇੱਕ ਥੜਾ ਅਤੇ ਖੂਹੀ ਬਣਾਈ ਸੀ। ਉਦੋਂ ਜਦੋਂ ਮਹਾਰਾਜ ਜੀ ਇੱਥੇ ਬਿਰਾਜਮਾਨ ਹੋ ਕੇ ਗਏ, ਪੰਚਵਟੀ ਬਾਗ ਸੀ ਔਰ ਉਸ ਬਾਗ ਦੇ ਵਿੱਚ ਜਿੱਥੇ ਸਤਿਗੁਰੂ ਜੀ ਬੈਠੇ ਇੱਕ ਥੜਾ ਅਤੇ ਖੂਹੀ ਉਹਨਾਂ ਦੀ ਯਾਦ ਵਿੱਚ ਬਣਵਾ ਦਿੱਤੀ ਸੀ। ਤੇ ਫਿਰ ਮਹਾਰਾਜਾ ਕਰਮ ਸਿੰਘ ਨੇ ਇਸ ਅਸਥਾਨ, ਜਿਹੜਾ ਪੁਰਾਤਨ ਅਸਥਾਨ, ਕਿਲ੍ਹਾ ਨੁਮੀ ਅਸਥਾਨ ਇੱਥੇ ਬੜਾ ਸੁੰਦਰ ਬਣਾਇਆ ਸੀ। ਅਨੰਦਪੁਰ ਸਾਹਿਬ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਪਟਿਆਲਾ, ਗੁਰਦੁਆਰਾ ਮੋਤੀ ਬਾਗ ਸਾਹਿਬ ਜੀਂਦ ਤੱਕ ਜਿਹੜੇ ਪੁਰਾਣੇ ਅਸਥਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਯਾਦ 'ਚ ਬਣੇ, ਉਹ ਮਹਾਰਾਜਾ ਕਰਮ ਸਿੰਘ ਨੇ ਸਾਰੇ ਬਣਾਏ ਸਨ। ਇਸ ਕਰਕੇ ਸ਼ੁਰੂਆਤ ਜਿਹੜੀ ਸੀ ਉਹ ਇੱਥੋਂ ਹੋਈ। ਇੱਕ ਹੋਰ ਨਾਲ ਬੁੰਗਾ ਬਣਿਆ ਹੋਇਆ ਇਸ ਸਥਾਨ 'ਤੇ, ਜਿਹੜਾ ਕਿ ਨਾਭੇ ਦਾ ਰਾਜਾ ਜਸਵੰਤ ਸਿੰਘ ਹੋਇਆ, ਉਹਦਾ ਪੁੱਤਰ ਰਣਜੀਤ ਸਿੰਘ ਜੋ ਕਿ ਸ਼ਾਹਜਹਾਂਪੁਰ ਵਿਖੇ ਟੈਕਸ ਲੈਣ ਵਾਸਤੇ ਗਿਆ ਸੀ, ਤਾਂ ਉੱਥੇ ਉਹਦੀ ਮਤਰੇਈ ਮਾਂ ਨੇ ਉਹਨੂੰ ਉੱਥੇ ਹੀ ਜ਼ਹਿਰ ਦੇ ਕੇ ਮਰਵਾਤਾ ਸੀ। ਜਦੋਂ ਉਹਦੀ ਲਾਸ਼ ਇਸ ਸਥਾਨ ਤੋਂ ਲੰਘੀ, ਮਹਾਰਾਜਾ ਕਰਮ ਸਿੰਘ ਕਹਿਣ ਲੱਗਿਆ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ, ਉਹਨਾਂ ਦਾ ਇੱਥੇ ਹੀ ਸੰਸਕਾਰ ਕਰ ਦਿੱਤਾ ਜਾਵੇ ਤਾਂ ਕਿ ਇਹਨੂੰ ਮੁਕਤੀ ਪ੍ਰਾਪਤ ਹੋ ਜਾਏ। ਇਸ ਕਰਕੇ ਰਣਜੀਤ ਸਿੰਘ ਦਾ ਜਿਹੜਾ ਪਰਲਾ ਬੁੰਗਾ ਬੁਣਿਆ ਬਣਿਆ ਹੋਇਆ ਨਾਲ ਹੀ ਉੱਥੇ ਰਣਜੀਤ ਸਿੰਘ ਦਾ ਜਿਹੜਾ ਸੰਸਕਾਰ ਕਰਕੇ ਉਹਨਾਂ ਦੀ ਯਾਦ 'ਚੋਂ ਬੁੰਗਾ ਬਣਾ ਦਿੱਤਾ ਗਿਆ। ਦੋ ਜਿਹੜੇ ਇਹ ਵੀ ਇਤਿਹਾਸਕ ਸਥਾਨ ਹਨ ਜੋ ਕਿ ਤਵਾਰੀਖ ਗੁਰੂ ਖਾਲਸਾ ਗਿਆਨੀ ਗਿਆਨ ਸਿੰਘ ਹੋਣਾ ਨੇ ਜ਼ਿਕਰ ਕੀਤਾ ਹੋਇਆ ਇਹਨਾਂ ਦਾ। ਤੋ ਇਹ ਇਤਿਹਾਸਕ ਅਸਥਾਨ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।